ਸਤਿ ਸ਼੍ਰੀ ਅਕਾਲ ਜੀ, Canada ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਆਉਣ ਵਾਲੇ ਸਕੂਲੀ ਸਾਲ ਦੇ ਵਿੱਚ ਲਾਗੂ ਕੀਤੀਆਂ ਜਾਣਗੀਆਂ ਨਵੀਆਂ ਤਬਦੀਲੀਆਂ। ਹੈੱਡਫੋਨ, ਸਮਾਰਟਫੋਨ ਅਤੇ ਟੈਬਲੇਟ ਦੀ ਵਰਤੋਂ ਤੇ ਲਗਾਈ ਜਾਵੇਗੀ ਪਾਬੰਦੀ। ਬਿਨਾਂ ਦਸਤਾਵੇਜ਼ਾਂ ਤੋਂ Canada ਰਹਿ ਰਹੇ ਲੋਕਾਂ ਲਈ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਬਿਆਨ, ਕਿਹਾ ਲੋਕਾਂ ਤੇ ਲਿਬਰਲਸ ਦੀ ਰਾਏ ਨਹੀਂ ਹੈ ਇੱਕ। ਮੌਸਮ ਵਿਭਾਗ ਨੇ ontario ਦੇ ਜ਼ਿਆਦਾਤਰ ਹਿੱਸਿਆਂ ਲਈ ਚੇਤਾਵਨੀ ਕੀਤੀ ਜਾਰੀ। ਇਸ ਹਫ਼ਤੇ ਤਾਪਮਾਨ ਪੰਤਾਲੀ ਡਿਗਰੀ ਤੱਕ ਵਧਣ ਦੀ ਸੰਭਾਵਨਾ। ਚੋਣਾਂ ਤੋਂ ਪਹਿਲਾਂ ਸਰਗਰਮ ਹੋਇਆ ਅਮਰੀਕਾ ਦਾ ਬਾਈਡਨ ਪ੍ਰਸ਼ਾਸਨ, ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਤੇ ਦੇਸ਼ ਨਿਕਾਲੇ ਸੰਬੰਧੀ ਲਿਆ ਵੱਡਾ ਫੈਸਲਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਆਉਣ ਵਾਲੇ ਸਕੂਲੀ ਸਾਲ ਲਈ ਅਲਬਰਟਾ ਭਰ ਦੇ ਵਿਦਿਆਰਥੀ ਕਲਾਸ ਦੇ ਸਮੇਂ ਦੌਰਾਨ ਆਪਣੇ phone, tablets, headphone, smart watch ਅਤੇ ਹੋਰ ਟੈਕਨੋਲੋਜੀ ਦੀ ਵਰਤੋਂ ਕਰਨ ਦੀ ਆਪਣੀ ਯੋਗਤਾ ਨੂੰ ਦੇਖਣਗੇ, ਸਿਵਾਏ ਜਦੋਂ ਕੋਈ ਅਧਿਆਪਕ ਕਹਿੰਦਾ ਹੈ ਕਿ ਡਿਵਾਈਸਾਂ ਸਿੱਖਣ ਲਈ ਜ਼ਰੂਰੀ ਨੇ। ਅਲਬਰਟਾ ਦੇ ਸਿੱਖਿਆ ਮੰਤਰੀ ਡਿਮਿਟਰੀਅਸ ਨਿਕੋਲਾਈਡਸ ਨੇ ਬੀਤੀ ਦੁਪਹਿਰ ਨੂੰ ਨਵੀਂ ਨੀਤੀ ਦੀ ਘੋਸ਼ਣਾ ਕਰਦਿਆਂ ਹੋਇਆਂ ਕਿਹਾ ਕਿ ਇਹ ਤਬਦੀਲੀ ਕਲਾਸ ਵਿੱਚ ਧਿਆਨ ਭਟਕਣ ਨੂੰ ਸੀਮਿਤ ਕਰੇਗੀ ਅਤੇ ਵਿਦਿਆਰਥੀਆਂ ਦੀ ਮਾਨਸਿਕ ਸਿਹਤ ਵਿੱਚ ਸਹਾਇਤਾ ਕਰੇਗੀ। ਨਵੇਂ ਨਿਯਮ ਅਗਲੇ ਸਕੂਲੀ ਸਾਲ ਦੀ ਸ਼ੁਰੂਆਤ ਦੇ ਵਿੱਚ ਲਾਗੂ ਕੀਤੇ ਜਾਣਗੇ। ਪ੍ਰਾਂਤ ਵੱਲੋਂ ਅਠਾਹਠ ਹਜ਼ਾਰ ਤੋਂ ਵੱਧ ਮਾਪਿਆਂ, ਅਧਿਆਪਕਾਂ, ਸਿੱਖਿਆ ਭਾਗੀਦਾਰਾਂ ਅਤੇ ਵਿਦਿਆਰਥੀਆਂ ਦੇ ਪ੍ਰਚਾਰ ਕਰਨ ਤੋਂ ਬਾਅਦ ਇਹ ਤਬਦੀਲੀ ਆਈ ਹੈ। ਬਹੁਤ ਸਾਰੇ ਲੋਕਾਂ ਨੇ ਕਿਹਾ ਹੈ ਕਿ ਫੋਨ ਸਿੱਖਣ ਦੇ ਮਾਹੌਲ ਤੇ ਮਾੜਾ ਪ੍ਰਭਾਵ ਪਾਉਂਦੇ ਨੇ। ਮੰਤਰੀ ਨਿਕੋਲਾਈਡਸ ਨੇ ਕਿਹਾ ਹੈ ਕਿ ਡਾਕਟਰੀ ਜਾਂ ਵਿਸ਼ੇਸ਼ ਸਿੱਖਣ ਦੀਆਂ ਲੋੜਾਂ ਵਾਲੇ ਅਧਿਆਪਕਾਂ ਦੁਆਰਾ ਨਿਰਦੇਸ਼ਿਤ ਜਾਂ ਜਦੋਂ ਪ੍ਰਿੰਸੀਪਲ ਦੁਆਰਾ ਕੇਸ ਦਰ ਕੇਸ ਦੇ ਆਧਾਰ ਤੇ ਇਜਾਜ਼ਤ ਦਿੱਤੀ ਜਾਂਦੀ ਹੈ, ਉਹਨਾਂ ਲਈ ਅਪਵਾਦ ਬਣਾਏ ਜਾਣਗੇ। ਹਰੇਕ ਸਕੂਲ ਅਥਾਰਟੀ ਨਵੇਂ ਆਦੇਸ਼ ਦੇ ਆਲੇ-ਦੁਆਲੇ ਆਪਣੀਆਂ ਨੀਤੀਆਂ ਅਤੇ ਪ੍ਰਕਿਰਿਆਵਾਂ ਨੂੰ ਨਿਰਧਾਰਿਤ ਕਰੇਗੀ, ਜਿਸ ਵਿੱਚ ਇਹ ਵੀ ਸ਼ਾਮਿਲ ਹੈ ਕਿ ਲਾਗੂਕਰਨ ਅਤੇ ਨਤੀਜੇ ਕਿਹੋ ਜਿਹੇ ਹੋਣਗੇ। ਸਕੂਲ ਬੋਰਡ ਆਉਣ ਵਾਲੇ ਮਹੀਨਿਆਂ ਵਿੱਚ ਇਸ ਜਾਣਕਾਰੀ ਨੂੰ ਮਾਪਿਆਂ ਤੱਕ ਪਹੁੰਚਾਉਣਗੇ।
The survey results were clear that the use of cell phones is of significant concern and that additional measures should be taken to limit cell phone use in our classrooms. And so today I am announcing that st- effective fall the, for the fall twenty twenty-four twenty-five school year, starting this uh, September and August in some cases, students will no longer be permitted to use personal mobile devices during class time. And I'm further announcing that access to social media sites in schools will be restricted.
I am confident that these restrictions will reduce distractions, maximize learning time, support student mental health, and reduce opportunities for cyberbullying. The new rules will be in place, as I mentioned, for the twenty-four twenty-five school year at, at the beginning of the next school year, which occurs late August to early September. Students, again, will no longer be able to use personal mobile devices during class time or to access social media sites. Personal mobile devices include cell phones, smartphones, smartwatches, headphones, and other personal electronic devices. There will be a few situations when students can use a phone during class time if needed for medical or health reasons, if needed to support special learning needs, or if directed by a teacher or any other reason as determined by a principal on a case-by-case basis. These rules will apply to all public, separate, francophone, public charter, and independent school authority.
ਦੱਸ ਦਈਏ ਕਿ ਅਲਬਰਟਾ ਦੀ ਨਵੀਂ ਨੀਤੀ ਕਈ ਹੋਰ ਪ੍ਰਾਂਤਾਂ ਦੀ ਪਾਲਣਾ ਕਰ ਰਹੀ ਹੈ, ਜਿਨ੍ਹਾਂ ਨੇ ਹਾਲ ਹੀ ਵਿੱਚ ਸਕੂਲਾਂ ਵਿੱਚ ਫੋਨ ਦੀ ਵਰਤੋਂ ਨਾਲ ਨਜਿੱਠਿਆ ਹੈ। ਬ੍ਰਿਟਿਸ਼ ਕੋਲੰਬੀਆ ਨੇ ਇਸ ਸਾਲ ਦੇ ਸ਼ੁਰੂ ਵਿੱਚ ਹੁਕਮ ਦਿੱਤੇ ਨੇ ਕਿ ਇਸ ਦੇ ਸਕੂਲ ਡਿਵੀਜ਼ਨਾਂ ਨੇ ਫਾਲ ਸੀਜ਼ਨ ਤੱਕ ਇੱਕ ਨੀਤੀ ਲਾਗੂ ਕੀਤੀ ਹੈ ਅਤੇ ਓਨਟਾਰੀਓ ਦੋ ਹਜ਼ਾਰ ਉੱਨੀ ਵਿੱਚ ਪੇਸ਼ ਕੀਤੀਆਂ ਗਈਆਂ ਆਪਣੀਆਂ ਤਕਨਾਲੋਜੀ ਪਾਬੰਦੀਆਂ ਨੂੰ ਮਜ਼ਬੂਤ ਕਰਨ ਦੀ ਯੋਜਨਾ ਬਣਾ ਰਿਹਾ ਹੈ। ਕਿਊਬੈਕ ਨੇ ਇਸ ਸਾਲ ਦੇ ਸ਼ੁਰੂ ਵਿੱਚ ਕਲਾਸ ਵਿੱਚ ਫੋਨ ਦੀ ਵਰਤੋਂ ਤੇ ਪਾਬੰਦੀ ਲਗਾਉਣ ਵਾਲੀ ਨੀਤੀ ਪੇਸ਼ ਕੀਤੀ ਸੀ ਤੇ ਉਹ ਪਹਿਲਾਂ ਹੀ ਸਕੂਲ ਤੋਂ ਫੋਨਾਂ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਉਣ ਲਈ ਉਹਨਾਂ ਦਿਸ਼ਾ ਨਿਰਦੇਸ਼ਾਂ ਨੂੰ ਸਖਤ ਕਰਨ ਬਾਰੇ ਵਿਚਾਰ ਕਰ ਰਿਹਾ ਹੈ। ਬਿਨਾਂ ਦਸਤਾਵੇਜ਼ਾਂ ਤੋਂ Canada ਰਹਿ ਰਹੇ ਲੋਕਾਂ ਲਈ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਬਿਆਨ ਦਿੱਤਾ ਹੈ। ਮਿਲਰ ਦਾ ਕਹਿਣਾ ਹੈ ਕਿ ਬਿਨਾਂ ਕਾਗਜ਼ਾਂ ਤੋਂ Canada ਰਹਿੰਦੇ ਲੋਕਾਂ ਨੂੰ ਪੱਕਾ ਕਰਨ ਬਾਰੇ ਲੋਕਾਂ ਤੇ ਲਿਬਰਲਸ ਦੀ ਇੱਕ ਰਾਏ ਨਹੀਂ ਹੈ। ਮਿਲਰ ਦਾ ਇਹ ਵੀ ਕਹਿਣਾ ਹੈ ਕਿ ਬਗੈਰ ਕਾਗਜ਼ਾਂ ਤੋਂ Canada ਰਹਿ ਰਹੇ ਲੋਕਾਂ ਦੀ ਗਿਣਤੀ ਤਿੰਨ ਲੱਖ ਤੋਂ ਛੇ ਲੱਖ ਦੇ ਵਿਚਾਲੇ ਹੋ ਸਕਦੀ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ Canada ਵਿੱਚ ਬਿਨਾਂ ਦਸਤਾਵੇਜ਼ਾਂ ਤੋਂ ਰਹਿਣ ਵਾਲੇ ਲੋਕਾਂ ਨੂੰ ਪੱਕਾ ਕਰਨ ਦੇ ਵਿਕਲਪ ਤਲਾਸ਼ ਰਹੀ ਹੈ, ਪਰ ਉਹਨਾਂ ਕਿਹਾ ਕਿ ਉਹ ਮੁਲਕ ਵਿੱਚ ਜਾਂ ਸਰਕਾਰੀ ਕੌਕਸ ਵਿੱਚ ਇਸ ਮੁੱਦੇ ਤੇ ਸਹਿਮਤੀ ਨਹੀਂ ਵੇਖਦੇ। ਇੱਕ ਇੰਟਰਵਿਊ ਦੇ ਵਿੱਚ ਮਾਰਕ ਮਿਲਰ ਨੇ ਇਸ ਵਿਚਾਰ ਬਾਰੇ ਸਕਾਰਾਤਮਕ ਗੱਲ ਕੀਤੀ ਹੈ, ਪਰ ਉਹਨਾਂ ਕਿਹਾ ਕਿ ਇਸ ਮੁੱਦੇ ਤੇ ਚੱਲ ਰਹੀ ਬਹਿਸ ਨੇ ਉਹਨਾਂ ਨੂੰ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਇਸ ਦੇ ਸੰਭਾਵੀ ਪ੍ਰਭਾਵਾਂ ਬਾਰੇ ਸੁਚੇਤ ਰਹਿਣ ਲਈ ਪ੍ਰੇਰਿਤ ਕੀਤਾ ਹੈ। ਮਾਰਕ ਮਿਲਰ ਨੇ ਕਿਹਾ ਹੈ ਕਿ ਮੈਂ ਸੋਚਦਾ ਹਾਂ ਕਿ ਮਾਨਵਤਾਵਾਦੀ ਨਜ਼ਰੀਏ ਤੋਂ ਇਸ ਦੀ ਤੁਕ ਬਣਦੀ ਹੈ, ਆਰਥਿਕ ਦ੍ਰਿਸ਼ਟੀਕੋਣ ਤੋਂ ਇਹ ਅਰਥ ਰੱਖਦਾ ਹੈ, ਪਰ ਨਾਲ ਹੀ ਮੈਨੂੰ ਨਹੀਂ ਲੱਗਦਾ ਕਿ Canada ਵਿੱਚ ਇਸ ਬਾਰੇ ਸਹਿਮਤੀ ਹੈ ਕਿ ਅਜਿਹਾ ਕਰਨਾ ਚਾਹੀਦਾ ਹੈ ਜਾਂ ਨਹੀਂ। ਮੈਂ ਇਹ ਕਹਿਣ ਦਾ ਵੀ ਸਾਹਸ ਕਰਾਂਗਾ ਕਿ ਜ਼ਰੂਰੀ ਨਹੀਂ ਕਿ ਸਾਡੇ ਕੌਕਸ ਵਿੱਚ ਵੀ ਇਸ ਬਾਰੇ ਸਹਿਮਤੀ ਹੋਵੇ।
ਇਹ ਮੇਰੇ ਰੁਕਣ ਦਾ ਕਾਰਨ ਬਣਦਾ ਹੈ। ਬਿਨਾਂ ਕਾਗਜ਼ਾਂ ਵਾਲੇ ਇਹ ਉਹ ਇਮੀਗ੍ਰੈਂਟਸ ਨੇ ਜਿਨ੍ਹਾਂ ਕੋਲ ਕੋਈ ਲੀਗਲ ਸਟੇਟਸ ਨਹੀਂ ਹੈ, ਭਾਵ ਜਿਨ੍ਹਾਂ ਕੋਲ Canada ਵਿੱਚ ਰਹਿਣ ਦੇ ਅਧਿਕਾਰਿਤ ਦਸਤਾਵੇਜ਼ ਨਹੀਂ ਹਨ। ਲਿਬਰਲਾਂ ਨੇ ਸਾਲ ਦੋ ਹਜ਼ਾਰ ਇੱਕੀ ਦੇ ਅਖੀਰ ਵਿੱਚ Canada ਵਿੱਚ ਯੋਗਦਾਨ ਪਾਉਣ ਵਾਲੇ ਗੈਰ ਦਸਤਾਵੇਜ਼ੀ ਕਾਮਿਆਂ ਨੂੰ ਪੱਕਾ ਦੇ ਤਰੀਕਿਆਂ ਦੀ ਪੜਚੋਲ ਕਰਨ ਦਾ ਵਾਅਦਾ ਕੀਤਾ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਉਹਨਾਂ ਕੋਲ ਇਸ ਪ੍ਰਸਤਾਵ ਨੂੰ ਲਾਗੂ ਕਰਨ ਲਈ ਕੋਈ ਸਮਾਂ ਸੀਮਾ ਨਹੀਂ ਹੈ। ਟਰੂਡੋ ਨੇ ਇਸ ਸਾਲ ਮਈ ਵਿੱਚ ਕਿਹਾ ਸੀ ਕਿ ਪੱਕੇ ਹੋਣ ਅਤੇ ਸਿਟੀਜ਼ਨਸ਼ਿਪ ਲਈ ਕੋਈ ਰਸਤਾ ਹੋਣਾ ਜ਼ਰੂਰੀ ਹੈ, ਜਿਸ 'ਤੇ ਮੈਂ ਜਾਣਦਾ ਹਾਂ ਕਿ ਇਮੀਗ੍ਰੇਸ਼ਨ ਮੰਤਰੀ ਕੰਮ ਕਰ ਰਹੇ ਨੇ। ਕੁਝ ਮਾਮਲਿਆਂ ਵਿੱਚ ਸਾਨੂੰ ਦੇਸ਼ ਨਿਕਾਲੇ ਦੀਆਂ ਕਾਰਵਾਈਆਂ ਵਿੱਚ ਤੇਜ਼ੀ ਲਿਆਉਣ ਦੀ ਲੋੜ ਹੈ। ਇੱਕ ਮੀਡੀਆ ਚੈਨਲ ਨੂੰ ਪਿਛਲੇ ਦਸੰਬਰ ਵਿੱਚ ਦਿੱਤੀ ਗਈ ਇੰਟਰਵਿਊ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਸ ਮੁੱਦੇ 'ਤੇ ਇੱਕ ਵਿਆਪਕ ਪ੍ਰੋਗਰਾਮ ਦੀ ਯੋਜਨਾ ਦਾ ਜ਼ਿਕਰ ਕੀਤਾ ਸੀ। ਉਸ ਇੰਟਰਵਿਊ ਵਿੱਚ ਮਿਲਰ ਨੇ Canada ਵਿੱਚ ਬਿਨਾਂ ਦਸਤਾਵੇਜ਼ਾਂ ਵਾਲੇ ਲੋਕਾਂ ਦੀ ਸੰਖਿਆ ਤਿੰਨ ਲੱਖ ਅਤੇ ਛੇ ਲੱਖ ਦੇ ਵਿਚਾਲੇ ਹੋਣ ਦਾ ਅੰਦਾਜ਼ਾ ਲਾਇਆ ਸੀ। ਬੀਤੇ ਸਾਲ ਸਰਕਾਰ ਦੁਆਰਾ ਦਿੱਤੇ ਗਏ ਅਕਾਦਮਿਕ ਸਰੋਤਾਂ ਅਨੁਸਾਰ ਇਹ ਗਿਣਤੀ ਵੀਹ ਹਜ਼ਾਰ ਤੋਂ ਪੰਜ ਲੱਖ ਦੇ ਦਰਮਿਆਨ ਹੋ ਸਕਦੀ ਹੈ। ਇਮੀਗ੍ਰੇਸ਼ਨ ਮੰਤਰੀ ਦਾ ਕਹਿਣਾ ਹੈ ਕਿ ਬਿਨਾਂ ਕਾਗਜ਼ਾਂ ਵਾਲੇ ਲੋਕ ਕੈਨੇਡੀਅਨਜ਼ ਨਹੀਂ ਹਨ, ਪਰ ਹੋਰ ਸਾਰੇ ਪੱਖਾਂ ਤੋਂ ਕੈਨੇਡੀਅਨਜ਼ ਨੇ ਅਤੇ ਸਮਾਜ ਦਾ ਹਿੱਸਾ ਬਣ ਚੁੱਕੇ ਨੇ। ਬਸ ਉਹ ਕੇਵਲ ਕੈਨੇਡੀਅਨ ਨਾਗਰਿਕ ਨਹੀਂ ਹਨ। ਉਹਨਾਂ ਕਿਹਾ ਹੈ ਕਿ ਇਹ ਲੋਕ ਹਾਊਸਿੰਗ 'ਤੇ ਪ੍ਰਭਾਵ ਨਹੀਂ ਹਨ ਅਤੇ ਉਹਨਾਂ ਨੂੰ ਗੈਰ ਵਾਜਬ ਤਰੀਕੇ ਨਾਲ ਕੰਮ ਕਰਨਾ ਪੈ ਰਿਹਾ ਹੈ ਕਿਉਂਕਿ ਉਹਨਾਂ ਕੋਲ ਸਹੀ ਦਸਤਾਵੇਜ਼ ਨਹੀਂ ਹਨ। ਸਰਕਾਰ ਪ੍ਰਵਾਸੀਆਂ ਦੀ ਨੁਮਾਇੰਦਗੀ ਕਰਨ ਵਾਲੇ ਸਮੂਹਾਂ ਦੇ ਦਬਾਅ ਹੇਠ ਹੈ, ਜਿਸ ਵਿੱਚ ਮਾਈਗ੍ਰੈਂਟ ਰਾਈਟਸ ਨੈਟਵਰਕ ਵੀ ਸ਼ਾਮਿਲ ਹੈ, ਜਿਸ ਨੇ ਮਈ ਵਿੱਚ ਮਿਲਰ ਨੂੰ ਸਰਕਾਰ ਦੇ ਪ੍ਰਸਤਾਵ 'ਤੇ ਅਮਲ ਕਰਨ ਦੀ ਅਪੀਲ ਕੀਤੀ ਸੀ। Migrant Workers Alliance for Change ਦੇ ਐਗਜ਼ੀਕਿਊਟਿਵ ਡਾਇਰੈਕਟਰ ਸੈਯਦ ਹੁਸਨ ਨੇ ਕਿਹਾ ਕਿ ਪੱਕਾ ਕਰਨਾ ਪ੍ਰਧਾਨ ਮੰਤਰੀ ਦੀ ਬਰਾਬਰਤਾ, ਵਿਭਿੰਨਤਾ ਅਤੇ ਸ਼ਮੂਲੀਅਤ ਦੀ ਵਚਨਬੱਧਤਾ ਦੀ ਅਜ਼ਮਾਇਸ਼ ਕਰਦਾ ਹੈ। ਮਿਲਰ ਨੇ ਕਿਹਾ ਕਿ ਇਸ ਮੁੱਦੇ 'ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ, ਪਰ ਕੈਬਨਿਟ ਵਿੱਚ ਕੋਈ ਸਹਿਮਤੀ ਨਹੀਂ ਬਣੀ। ਉਹਨਾਂ ਕਿਹਾ ਕਿ ਅਸੀਂ ਇਸ ਨੂੰ ਇੱਕ ਕੈਬਨਿਟ ਦੇ ਰੂਪ ਵਿੱਚ ਦੇਖਣ ਦੀ ਪ੍ਰਕਿਰਿਆ ਦੇ ਵਿੱਚ ਹਾਂ ਅਤੇ ਇਹ ਕਿੱਧਰ ਨੂੰ ਜਾਵੇਗਾ, ਹਜੇ ਤੱਕ ਇਸ ਬਾਰੇ ਕੋਈ ਸਹਿਮਤੀ ਨਹੀਂ ਬਣ ਪਾ ਰਹੀ। ਇਮੀਗ੍ਰੇਸ਼ਨ ਰਾਜਨੀਤਿਕ ਬਹਿਸ ਦਾ ਇੱਕ ਪ੍ਰਮੁੱਖ ਬਿੰਦੂ ਬਣ ਗਈ ਹੈ, ਖਾਸ ਕਰਕੇ ਕਿਉਂਕਿ ਇਹ ਹਾਊਸਿੰਗ ਵਰਗੇ ਕਿਫਾਇਤੀ ਮੁੱਦਿਆਂ ਨਾਲ ਸੰਬੰਧਿਤ ਹੈ। ਕੈਨੇਡੀਅਨਸ ਦੀ ਇੱਕ ਵੱਡੀ ਬਹੁਗਿਣਤੀ ਨੇ ਪਿਛਲੇ ਸਾਲ ਇੱਕ ਪੋਲ ਵਿੱਚ ਕਿਹਾ ਸੀ ਕਿ ਵਧੇਰੇ ਇਮੀਗ੍ਰੇਸ਼ਨ Canada ਵਿੱਚ ਹਾਊਸਿੰਗ 'ਤੇ ਦਬਾਅ ਪਾ ਰਹੀ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਇਮੀਗ੍ਰੇਸ਼ਨ ਨੂੰ Canada ਵਿੱਚ ਬਣਾਏ ਗਏ ਘਰਾਂ ਦੀ ਗਿਣਤੀ ਦੇ ਨਾਲ-ਨਾਲ ਹੈਲਥ ਕੇਅਰ ਸਿਸਟਮ ਦੀ ਸਮਰੱਥਾ ਨਾਲ ਜੋੜਨ ਦਾ ਵਾਅਦਾ ਕੀਤਾ ਹੈ, ਪਰ ਇਸ ਗੱਲ 'ਤੇ ਕੋਈ ਟਿੱਪਣੀ ਨਹੀਂ ਹੈ ਕਿ ਕੀ ਉਹ ਪਰਮਾਨੈਂਟ ਰੈਜ਼ੀਡੈਂਟਸ ਦੇ ਟੀਚਿਆਂ ਵਿੱਚ ਕਟੌਤੀ ਕਰਨਗੇ ਜਾਂ ਨਾਨ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਨੂੰ ਘਟਾਉਣਗੇ ਜਾਂ ਨਹੀਂ। ਮੀਡੀਆ ਨਾਲ ਗੱਲ ਕਰਦਿਆਂ ਹੋਇਆਂ ਮਿਲਰ ਨੇ ਇਹ ਵੀ ਕਿਹਾ ਸੀ ਕਿ ਦੂਜੇ ਦੇਸ਼ਾਂ ਵਿੱਚ ਬਗੈਰ ਕਾਗਜ਼ਾਂ ਵਾਲੇ ਲੋਕਾਂ ਨੂੰ ਪੱਕਾ ਕਰਨ ਵਾਲੇ ਪ੍ਰੋਗਰਾਮਾਂ ਨਾਲ ਸਫਲਤਾ ਅਤੇ ਵਿਵਾਦ ਦੋਵੇਂ ਉਜਾਗਰ ਹੋਏ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਭਾਵੇਂ ਉਹ ਪੱਕਾ ਕਰਨ ਦੇ ਵਿਚਾਰ ਦਾ ਸਮਰਥਨ ਕਰਦੇ ਨੇ, ਪਰ ਅੰਤ ਵਿੱਚ ਇਹ ਉਹਨਾਂ ਦਾ ਫੈਸਲਾ ਨਹੀਂ ਹੈ।
ਉਹਨਾਂ ਕਿਹਾ ਕਿ ਸਰਕਾਰ ਨੇ ਕਾਫੀ ਕੰਮ ਕੀਤੇ ਨੇ, ਪਰ ਚੋਣਾਂ ਵਿੱਚ ਡੇਢ ਕੁ ਸਾਲ ਦਾ ਸਮਾਂ ਰਹਿ ਗਿਆ ਹੈ, ਸੋ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਇਸ ਚੀਜ਼ ਲਈ ਸਹੀ ਸਮਾਂ ਹੈ? ਮਿਲਰ ਦਾ ਕਹਿਣਾ ਹੈ ਕਿ ਮੈਂ ਸੋਚਦਾ ਹਾਂ ਸਹੀ ਸਮਾਂ ਹੈ, ਪਰ ਇਸ ਬਾਬਤ ਮੇਰਾ ਫੈਸਲਾ ਅੰਤਿਮ ਨਹੀਂ ਹੈ। ਮੈਂ ਫਾਈਨਲ ਅਥਾਰਟੀ ਨਹੀਂ ਹਾਂ ਅਤੇ ਨਾ ਹੋਣਾ ਚਾਹੀਦਾ ਹੈ। ਵੱਧ ਰਹੀ ਗਰਮੀ ਦਾ ਕਹਿਰ ਜਾਰੀ ਹੈ। Canada ਦੇ ਕਈ ਖੇਤਰਾਂ ਵਿੱਚ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜਿਨ੍ਹਾਂ ਵਿੱਚ G T A ਵੀ ਸ਼ਾਮਿਲ ਹੈ। ਮੌਸਮ ਵਿਭਾਗ ਵੱਲੋਂ ontario ਦੇ ਜ਼ਿਆਦਾਤਰ ਹਿੱਸਿਆਂ ਵਿੱਚ ਭਿਆਨਕ ਗਰਮੀ ਅਤੇ ਹੁਮਸ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਹਫ਼ਤੇ ਤਾਪਮਾਨ ਪੰਤਾਲੀ ਡਿਗਰੀ ਤੱਕ ਪਹੁੰਚਣ ਦੀ ਸੰਭਾਵਨਾ ਵੀ ਜਤਾਈ ਗਈ ਹੈ। Canada ਦੇ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਹਫ਼ਤੇ ontario ਦੇ ਕੁਝ ਹਿੱਸਿਆਂ ਵਿੱਚ ਆਉਣ ਵਾਲੀ ਹੀਟ ਵੇਵ ਤਾਪਮਾਨ ਨੂੰ ਖਤਰਨਾਕ ਪੱਧਰ ਤੱਕ ਵਧਾ ਸਕਦੀ ਹੈ ਅਤੇ ਹੁਮਸ ਕਰਕੇ ਬੇਤਹਾਸ਼ਾ ਤਪਸ਼ ਮਹਿਸੂਸ ਹੋਣ ਦੀ ਸੰਭਾਵਨਾ ਹੈ। ਐਨਵਾਇਰਮੈਂਟ Canada ਨੇ ਬੀਤੇ ਦਿਨ ontario ਦੇ ਲੰਡਨ ਤੋਂ ਲੈ ਕੇ ਆਟਵਾ ਅਤੇ ਉੱਤਰ ਵਿੱਚ ਸੂ ਸੇਂਟ ਮੈਰੀ ਤੋਂ ਲੈ ਕੇ ਫੋਰਟ ਐਲਬੇਨੀ ਦੇ ਵਿਚਾਲੇ ਆਉਂਦੇ ਇਲਾਕਿਆਂ ਲਈ ਹੀਟ ਵਾਰਨਿੰਗ ਜਾਰੀ ਕੀਤੀ ਹੈ। ਗ੍ਰੇਟਰ ਟੋਰਾਂਟੋ ਏਰੀਆ ਅਤੇ ਆਟਵਾ ਵਿੱਚ ਤਾਪਮਾਨ ਨਮੀ ਦੇ ਨਾਲ ਪੰਤਾਲੀ ਡਿਗਰੀ ਸੈਲਸੀਅਸ ਤੱਕ ਗਰਮ ਮਹਿਸੂਸ ਹੋ ਸਕਦਾ ਹੈ। ਐਨਵਾਇਰਮੈਂਟ Canada ਨੇ ਕਿਹਾ ਕਿ ਉੱਤਰੀ ਇਲਾਕਿਆਂ ਵਿੱਚ ਵੀ ਹਿਊਮਿਡੈਕਸ ਵੈਲਿਊ ਯਾਨੀ ਕਿ ਹੁਮਸ ਦੇ ਕਾਫੀ ਵਧਣ ਦੀ ਸੰਭਾਵਨਾ ਹੈ, ਜਿਸ ਕਰਕੇ ਤਾਪਮਾਨ ਚਾਲੀ ਤੋਂ ਪੰਤਾਲੀ ਡਿਗਰੀ ਦੇ ਵਿਚਾਲੇ ਮਹਿਸੂਸ ਹੋ ਸਕਦਾ ਹੈ। ਅਮਰੀਕਾ ਵਿੱਚ ਵਿਗਿਆਨੀਆਂ ਅਤੇ ਸੰਚਾਰਕਾਂ ਦੇ ਇੱਕ ਗੈਰ ਲਾਭਕਾਰੀ ਸਮੂਹ ਕਲਾਈਮੇਟ ਸੈਂਟਰਲ ਨੇ ਇੱਕ ਬਿਆਨ ਵਿੱਚ ਕਿਹਾ ਕਿ ਜਲਵਾਯੂ ਪਰਿਵਰਤਨ ਦੇ ਚੱਲ ਰਹੇ ਪ੍ਰਭਾਵਾਂ ਦੇ ਕਾਰਨ ਬੇਤਹਾਸ਼ਾ ਵੱਧ ਤਾਪਮਾਨਾਂ ਦੀ ਸੰਭਾਵਨਾ ਦੁੱਗਣੀ ਹੋ ਗਈ ਹੈ। ontario ਦੇ ਬਿਜਲੀ ਨਿਗਮ ਨੇ ਬੀਤੇ ਦਿਨ ਕਿਹਾ ਕਿ ਹੀਟ ਵੇਵ ਦੁਆਰਾ ਪੈਦਾ ਹੋਈ ਵਾਧੂ ਮੰਗ ਨੂੰ ਪੂਰਾ ਕਰਨ ਲਈ ਲੋੜੀਂਦੀ ਬਿਜਲੀ ਸਪਲਾਈ ਮੌਜੂਦ ਹੋਵੇਗੀ। ਐਨਵਾਇਰਮੈਂਟ Canada ਨੇ ਕਿਹਾ ਕਿ ਗਰਮ ਹਵਾ ਹਫ਼ਤੇ ਦੇ ਅਖੀਰ ਵਿੱਚ ਪੂਰਬ ਦਿਸ਼ਾ ਵੱਲ ਵਧੇਗੀ ਅਤੇ ਬੁੱਧਵਾਰ ਤੋਂ ਬਾਅਦ ਲਈ ਦੱਖਣੀ ਕਿਊਬੈਕ ਦੇ ਬਹੁਤੇ ਹਿੱਸੇ ਲਈ ਮੌਸਮੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਮੰਗਲਵਾਰ ਤੋਂ ਨਿਊ ਬ੍ਰੰਜ਼ਵਿਕ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਬੇਤਹਾਸ਼ਾ ਗਰਮ ਅਤੇ ਹੁਮਸ ਵਾਲੇ ਮੌਸਮ ਦੀ ਭਵਿੱਖਬਾਣੀ ਵੀ ਕਰ ਰਿਹਾ ਹੈ, ਜਿਸ ਵਿੱਚ ਤਾਪਮਾਨ ਤੇਤੀ ਡਿਗਰੀ ਸੈਲਸੀਅਸ ਤੱਕ ਪਹੁੰਚ ਸਕਦਾ ਹੈ ਅਤੇ ਹੁਮਸ ਕਾਰਨ ਲਗਭਗ ਚਾਲੀ ਡਿਗਰੀ ਤੱਕ ਮਹਿਸੂਸ ਹੋ ਸਕਦਾ ਹੈ। ਐਨਵਾਇਰਮੈਂਟ Canada ਨੇ ਚੇਤਾਵਨੀ ਜਾਰੀ ਕਰਦਿਆਂ ਕਿਹਾ ਕਿ ਬੱਚਿਆਂ, ਗਰਭਵਤੀ ਔਰਤਾਂ, ਬਜ਼ੁਰਗਾਂ, ਬਿਮਾਰ ਲੋਕਾਂ ਅਤੇ ਬਾਹਰ ਕੰਮ ਕਰਨ ਵਾਲਿਆਂ ਨੂੰ ਗਰਮੀ ਤੋਂ ਜ਼ਿਆਦਾ ਖਤਰਾ ਹੈ। ਐਨਵਾਇਰਮੈਂਟ Canada ਨੇ ਚੇਤਾਵਨੀ ਦਿੱਤੀ ਹੈ ਕਿ ਗਰਮ ਅਤੇ ਨਮੀ ਵਾਲੀ ਹਵਾ ਹਵਾ ਦੀ ਗੁਣਵੱਤਾ ਨੂੰ ਵੀ ਵਿਗਾੜ ਸਕਦੀ ਹੈ। Environment and Climate Change Canada ਵਿੱਚ ਸੀਨੀਅਰ ਮੌਸਮ ਮਾਹਰ ਡੇ ਫਿਲਿਪਸ ਨੇ ਇਸ ਤਾਬੜਤੋੜ ਗਰਮੀ ਨੂੰ ਇੱਕ ਵਿਸ਼ਾਲ ਹੀਟ ਡੋਮ ਆਖਿਆ ਹੈ। ਚੋਣਾਂ ਤੋਂ ਪਹਿਲਾਂ ਅਮਰੀਕਾ ਦੇ ਬਾਈਡਨ ਪ੍ਰਸ਼ਾਸਨ ਨੇ ਵੱਡਾ ਫੈਸਲਾ ਲਿਆ ਹੈ। ਆਇਓਵਾ ਸੂਬੇ 'ਚ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਤੇ ਦੇਸ਼ ਨਿਕਾਲਾ ਦੇਣ ਤੇ ਰੋਕ ਲਗਾਈ ਗਈ ਹੈ। ਫਿਲਹਾਲ ਇਹ ਰੋਕ ਅਸਥਾਈ ਤੌਰ ਤੇ ਲਗਾਈ ਗਈ ਹੈ। ਆਇਓਵਾ ਦੇ ਗਵਰਨਰ ਨੇ ਟਵੀਟ ਕਰਕੇ ਇਸ ਕਾਨੂੰਨ ਨੂੰ ਬਲੌਕ ਕਰਨ ਦੀ ਜਾਣਕਾਰੀ ਸਾਂਝੀ ਕੀਤੀ ਹੈ।
ਇੱਕ ਸੰਘੀ ਜੱਜ ਨੇ ਬੀਤੇ ਦਿਨ ਆਇਓਵਾ ਸੂਬੇ ਦੇ ਇੱਕ ਰਾਜ ਦੇ ਕਾਨੂੰਨ ਨੂੰ ਲਾਗੂ ਕਰਨ ਤੋਂ ਅਸਥਾਈ ਤੌਰ 'ਤੇ ਰੋਕ ਦਿੱਤਾ, ਜੋ ਸਥਾਨਕ ਅਧਿਕਾਰੀਆਂ ਨੂੰ ਉਹਨਾਂ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਜਾਂ ਚਾਰਜ ਕਰਨ ਅਤੇ ਦੇਸ਼ ਨਿਕਾਲਾ ਦੇਣ ਦੀ ਆਗਿਆ ਦਿੰਦਾ ਹੈ, ਜਿਨ੍ਹਾਂ ਨੂੰ ਪਹਿਲਾਂ ਅਮਰੀਕਾ ਵਿੱਚ ਦਾਖਲੇ ਤੋਂ ਇਨਕਾਰ ਕੀਤਾ ਗਿਆ ਸੀ ਜਾਂ ਦੇਸ਼ ਨਿਕਾਲਾ ਦਿੱਤਾ ਗਿਆ ਸੀ। ਬਾਈਡਨ ਪ੍ਰਸ਼ਾਸਨ ਨੇ ਪਿਛਲੇ ਮਹੀਨੇ ਨਵੇਂ ਕਾਨੂੰਨ 'ਤੇ ਆਇਓਵਾ ਰਾਜ 'ਤੇ ਮੁਕੱਦਮਾ ਕੀਤਾ ਸੀ ਅਤੇ ਇਹ ਦਲੀਲ ਦਿੱਤੀ ਸੀ ਕਿ ਫੈਡਰਲ ਸਰਕਾਰ ਕੋਲ ਗੈਰ ਨਾਗਰਿਕਾਂ ਦੇ ਦਾਖਲੇ ਅਤੇ ਹਟਾਉਣ ਨੂੰ ਨਿਯਮਤ ਕਰਨ ਲਈ ਸੰਘੀ ਕਾਨੂੰਨ ਦੇ ਅਧੀਨ ਵਿਸ਼ੇਸ਼ ਅਧਿਕਾਰ ਨੇ। ਇਸ ਦੇ ਨਾਲ ਹੀ ਯੂ ਐਸ ਏ ਦੀ ਜ਼ਿਲ੍ਹਾ ਅਦਾਲਤ ਦੇ ਜੱਜ ਸਟੀਫਨ ਲੋਚਰ ਨੇ ਕਿਹਾ ਕਿ ਰਾਜਨੀਤੀ ਦੇ ਮਾਮਲੇ ਵਜੋਂ ਨਵਾਂ ਕਾਨੂੰਨ ਬਚਾਅਯੋਗ ਹੋ ਸਕਦਾ ਹੈ। ਲੋਚਰ ਨੇ ਆਪਣੇ ਫੈਸਲੇ ਵਿੱਚ ਲਿਖਿਆ ਹੈ ਕਿ ਸੰਵਿਧਾਨਿਕ ਕਾਨੂੰਨ ਦੇ ਮਾਮਲੇ ਵਜੋਂ ਇਹ ਨਹੀਂ ਹੈ। ਲੋਚਰ ਨੂੰ ਦੋ ਹਜ਼ਾਰ ਬਾਈ ਵਿੱਚ ਰਾਸ਼ਟਰਪਤੀ ਬਾਈਡਨ ਦੁਆਰਾ ਆਇਓਵਾ ਰਾਜ ਦੇ ਦੱਖਣੀ ਜ਼ਿਲ੍ਹੇ ਲਈ ਯੂ ਐਸ ਜ਼ਿਲ੍ਹਾ ਅਦਾਲਤ ਵਿੱਚ ਨਿਯੁਕਤ ਕੀਤਾ ਗਿਆ ਸੀ। ਸੈਨੇਟ ਦੀ ਨਿਆਂਪਾਲਿਕਾ ਕਮੇਟੀ ਆਇਓਵਾ ਗਵਰਨਰ ਕਿਮ ਰੇਨੋਲਡਜ਼, ਜਿਸ ਨੇ ਅਪ੍ਰੈਲ ਵਿੱਚ ਸੈਨੇਟ ਫਾਈਲ ਤੇਈ ਸੌ ਚਾਲੀ ਦੇ ਇਸ ਕਾਨੂੰਨ ਵਿੱਚ ਦਸਤਖਤ ਕੀਤੇ ਸਨ। ਗਵਰਨਰ ਰੇਨੋਲਡਜ਼ ਨੇ ਐਕਸ 'ਤੇ ਲਿਖਿਆ ਹੈ ਕਿ ਗੈਰ ਕਾਨੂੰਨੀ ਇਮੀਗ੍ਰੇਸ਼ਨ ਨੂੰ ਰੋਕਣ ਲਈ ਆਇਓਵਾ ਦੇ ਕਾਨੂੰਨ ਨੂੰ ਬਲੌਕ ਕਰ ਦਿੱਤਾ ਗਿਆ ਹੈ, ਜੋ ਸਾਨੂੰ ਬਾਈਡਨ ਦੇ ਓਪਨ ਬਾਰਡਰ ਦੇ ਨਤੀਜਿਆਂ ਤੋਂ ਅਸੁਰੱਖਿਅਤ ਬਣਾ ਦਿੰਦਾ ਹੈ। ਇਹ ਕਾਨੂੰਨ, ਜੋ ਇੱਕ ਜੁਲਾਈ ਨੂੰ ਲਾਗੂ ਹੋਣ ਵਾਲਾ ਸੀ ਅਤੇ ਬਾਈਡਨ ਪ੍ਰਸ਼ਾਸਨ ਨੇ ਪਿਛਲੇ ਮਹੀਨੇ ਪ੍ਰਵਾਸੀ ਕਾਨੂੰਨ ਨੂੰ ਲੈ ਕੇ ਆਇਓਵਾ ਵਿਰੁੱਧ ਮੁਕੱਦਮਾ ਦਾਇਰ ਕੀਤਾ ਸੀ। ਆਇਓਵਾ ਦੇ ਅਟਾਰਨੀ ਜਨਰਲ ਨੇ ਅਦਾਲਤ ਦੇ ਇਸ ਫੈਸਲੇ ਤੇ ਅਪੀਲ ਕਰਨ ਦੀ ਵੀ ਯੋਜਨਾ ਬਣਾਈ ਹੈ। ਅਮਰੀਕਾ ਵਿੱਚ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਜੋ ਬਾਈਡਨ ਸਰਕਾਰ ਸਰਗਰਮ ਨਜ਼ਰ ਆ ਰਹੀ ਹੈ। ਪ੍ਰਵਾਸੀਆਂ ਲਈ ਵੀ ਕਈ ਬਦਲਾਅ ਕੀਤੇ ਜਾ ਰਹੇ ਨੇ ਤੇ ਹੁਣ ਅਮਰੀਕਾ ਵਿੱਚ ਰਹਿ ਰਹੇ ਪ੍ਰਵਾਸੀਆਂ ਲਈ ਇੱਕ ਹੋਰ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ ਬਾਈਡਨ ਵੱਡਾ ਐਲਾਨ ਕਰ ਸਕਦੇ ਨੇ, ਜਿਸ ਨਾਲ ਲੱਖਾਂ ਪ੍ਰਵਾਸੀਆਂ ਨੂੰ ਅਮਰੀਕੀ ਨਾਗਰਿਕਤਾ ਪ੍ਰਦਾਨ ਕੀਤੀ ਜਾ ਸਕਦੀ ਹੈ। ਅਮਰੀਕਾ 'ਚ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਜੋ ਬਾਈਡਨ ਨਵੀਂ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ ਵੱਡਾ ਐਲਾਨ ਕਰਨ ਵਾਲੇ ਨੇ, ਜਿਸ ਨਾਲ ਹੁਣ ਤੱਕ ਬਿਨਾਂ ਕਿਸੇ ਵੈਧ ਸਥਿਤੀ ਦੇ ਦੇਸ਼ 'ਚ ਰਹਿ ਰਹੇ ਲੱਖਾਂ ਪ੍ਰਵਾਸੀਆਂ ਨੂੰ ਰਾਹਤ ਮਿਲ ਸਕਦੀ ਹੈ ਅਤੇ ਉਹਨਾਂ ਨੂੰ ਅਮਰੀਕੀ ਨਾਗਰਿਕਤਾ ਮਿਲਣ ਦਾ ਰਸਤਾ ਸਾਫ਼ ਹੋ ਸਕਦਾ ਹੈ। ਇਸ ਕਦਮ ਨੂੰ ਮਹੀਨੇ ਦੀ ਸ਼ੁਰੂਆਤ 'ਚ ਸਰਹੱਦ 'ਤੇ ਉਹਨਾਂ ਵੱਲੋਂ ਅਪਣਾਈ ਗਈ ਹਮਲਾਵਰ ਨੀਤੀ ਨੂੰ ਸੰਤੁਲਿਤ ਕਰਨ ਦੀ ਕੋਸ਼ਿਸ਼ ਵਜੋਂ ਦੇਖਿਆ ਜਾ ਰਿਹਾ ਹੈ। ਉਹਨਾਂ ਦੇ ਹਮਲਾਵਰ ਰੁਖ ਨੇ ਕਈ ਡੈਮੋਕ੍ਰੈਟਿਕ ਸੰਸਦ ਮੈਂਬਰਾਂ ਨੂੰ ਨਾਰਾਜ਼ ਕਰ ਦਿੱਤਾ ਹੈ। ਅਮਰੀਕੀ ਰਾਸ਼ਟਰਪਤੀ ਦਫ਼ਤਰ ਵਾਈਟ ਹਾਊਸ ਨੇ ਐਲਾਨ ਕੀਤਾ ਹੈ ਕਿ ਬਾਈਡਨ ਪ੍ਰਸ਼ਾਸਨ ਆਉਣ ਵਾਲੇ ਮਹੀਨਿਆਂ 'ਚ ਕਾਨੂੰਨੀ ਸਥਿਤੀ ਦੇ ਬਿਨਾਂ ਰਹਿ ਰਹੇ ਅਮਰੀਕੀ ਨਾਗਰਿਕਾਂ ਦੇ ਕੁਝ ਜੀਵਨ ਸਾਥੀਆਂ ਨੂੰ ਸਥਾਈ ਨਿਵਾਸ ਅਤੇ ਨਾਗਰਿਕਤਾ ਲਈ ਅਰਜ਼ੀ ਕਰਨ ਦੀ ਮਨਜ਼ੂਰੀ ਦੇਵੇਗਾ। ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀਆਂ ਅਨੁਸਾਰ ਇਸ ਕਦਮ ਨਾਲ ਪੰਜ ਲੱਖ ਤੋਂ ਵੱਧ ਪ੍ਰਵਾਸੀਆਂ ਨੂੰ ਲਾਭ ਹੋ ਸਕਦਾ ਹੈ। ਅਜਿਹੇ 'ਚ ਬਾਈਡਨ ਦੀ ਨਵੀਂ ਨੀਤੀ ਉਹਨਾਂ ਲੋਕਾਂ ਨੂੰ ਦੇਸ਼ ਨਿਕਾਲੇ ਤੋਂ ਬਚਾਏਗੀ ਅਤੇ ਉਹਨਾਂ ਨੂੰ ਉੱਥੇ ਕੰਮ ਕਰਨ ਦੀ ਵੀ ਮਨਜ਼ੂਰੀ ਦੇਵੇਗੀ, ਜਿਸ ਨਾਲ ਉਹਨਾਂ ਨੂੰ ਨਾਗਰਿਕਤਾ ਮਿਲਣ ਦੀਆਂ ਸੰਭਾਵਨਾਵਾਂ ਬਣ ਜਾਣਗੀਆਂ। ਅਮਰੀਕੀ ਮੀਡੀਆ ਅਨੁਸਾਰ ਅਮਰੀਕੀ ਨਾਗਰਿਕਾਂ ਨੂੰ ਗੈਰ ਕਾਨੂੰਨੀ ਜੀਵਨ ਸਾਥੀਆਂ ਦੀਆਂ ਸੁਰੱਖਿਆ ਲਈ ਇੱਕ ਆਦੇਸ਼ ਪਾਸ ਕੀਤਾ ਜਾ ਸਕਦਾ ਹੈ, ਜਿਸ ਨਾਲ ਕਰੀਬ ਪੰਜ ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਪ੍ਰਭਾਵ ਪੈਣ ਦੀ ਉਮੀਦ ਹੈ। ਇਸ ਆਦੇਸ਼ 'ਚ ਕੁਝ ਮਹੱਤਵਪੂਰਨ ਐਲਾਨ ਕੀਤੇ ਜਾ ਸਕਦੇ ਨੇ, ਜਿਵੇਂ ਜੋ ਗੈਰ ਕਾਨੂੰਨੀ ਰੂਪ ਨਾਲ ਉੱਥੇ ਰਹਿ ਰਹੇ ਨੇ ਪਰ ਉਹਨਾਂ ਨੇ ਅਮਰੀਕੀ ਨਾਗਰਿਕਾਂ ਨਾਲ ਵਿਆਹ ਕੀਤਾ ਹੈ, ਅਜਿਹੇ ਲੋਕਾਂ ਤੇ ਹੁਣ ਉੱਥੋਂ ਜਾਣ ਦਾ ਖਤਰਾ ਨਹੀਂ ਰਹੇਗਾ। ਉਹ ਆਪਣੇ ਪਰਿਵਾਰਾਂ ਨਾਲ ਅਮਰੀਕਾ 'ਚ ਰਹਿ ਸਕਣਗੇ। ਇਸ ਤੋਂ ਪਹਿਲਾਂ ਅਮਰੀਕੀ ਨਾਗਰਿਕ ਨਾਲ ਵਿਆਹ ਕਰਨ ਤੇ ਪ੍ਰਵਾਸੀ ਅਮਰੀਕੀ ਨਾਗਰਿਕਤਾ ਪ੍ਰਾਪਤ ਹੁੰਦੀ ਸੀ। ਹਾਲਾਂਕਿ ਇਸ ਲਈ ਉਹਨਾਂ ਨੂੰ ਗ੍ਰੀਨ ਕਾਰਡ ਦਾ ਪ੍ਰੋਸੈਸ ਕੰਪਲੀਟ ਕਰਕੇ ਆਪਣੇ ਦੇਸ਼ ਪਰਤਣਾ ਪੈਂਦਾ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਨਵੀਂ ਪਾਲਿਸੀ ਦੇ ਅਧੀਨ ਪਰਿਵਾਰਾਂ ਨੂੰ ਕਾਨੂੰਨੀ ਦਰਜਾ ਪ੍ਰਾਪਤ ਕਰਨ ਤੇ ਦੇਸ਼ 'ਚ ਰਹਿਣ ਦੀ ਮਨਜ਼ੂਰੀ ਹੋਵੇਗੀ। ਨਾਲ ਹੀ ਇਹ ਪਤੀ ਪਤਨੀ ਵਰਕ ਪਰਮਿਟ ਲਈ ਯੋਗ ਹੋਣਗੇ, ਜਿਸ ਨਾਲ ਉਹ ਆਰਥਿਕ ਰੂਪ ਨਾਲ ਯੋਗਦਾਨ ਦੇ ਸਕਣਗੇ ਅਤੇ ਆਪਣੇ ਪਰਿਵਾਰਾਂ ਦੀ ਮਦਦ ਕਰ ਸਕਣਗੇ। ਓਂਟਾਰੀਓ ਸਰਕਾਰ ਨੇ ਆਵਾਸ ਸੰਕਟ ਨਾਲ ਨਜਿੱਠਣ ਲਈ ਦੋ ਹਜ਼ਾਰ ਇਕੱਤੀ ਤੱਕ ਡੇਢ ਮਿਲੀਅਨ ਘਰ ਬਣਾਉਣ ਦਾ ਟੀਚਾ ਰੱਖਿਆ ਹੈ। ਸਰਕਾਰ ਨੇ ਕਿਹਾ ਹੈ ਕਿ ਉਸਨੇ ਆਵਾਸ ਟੀਚੇ ਨੂੰ ਪ੍ਰਾਪਤ ਕਰਨ ਲਈ ਓਂਟਾਰੀਓ ਦੀਆਂ ਪੰਜਾਹ ਸਭ ਤੋਂ ਵੱਡੀਆਂ ਨਗਰਪਾਲਿਕਾਵਾਂ ਲਈ ਖਾਸ ਟੀਚੇ ਨਿਰਧਾਰਿਤ ਕੀਤੇ ਨੇ। ਓਂਟਾਰੀਓ ਵਿੱਚ ਹਾਊਸਿੰਗ ਸ਼ੁਰੂ ਹੋ ਗਈ ਹੈ, ਪਰ ਕਸਬਿਆਂ ਦਾ ਕਹਿਣਾ ਹੈ ਕਿ ਉਹ ਲੱਖਾਂ ਡਾਲਰਾਂ ਤੋਂ ਖੁੰਝ ਗਏ ਨੇ। ਓਂਟਾਰੀਓ ਦੇ ਹਾਊਸਿੰਗ ਕੰਸਟਰਕਸ਼ਨ ਸੈਕਟਰ ਨੇ ਮਈ ਵਿੱਚ ਚੰਗੀ ਖਬਰਾਂ ਦੀ ਝਲਕ ਦੇਖੀ, ਕਿਉਂਕਿ ਪ੍ਰੋਵਿੰਸ ਨੇ ਘਰਾਂ ਦੇ ਨਿਰਮਾਣ ਵਿੱਚ ਵਾਧਾ ਵੇਖਿਆ। ਇੱਥੋਂ ਤੱਕ ਕਿ ਮਿਊਨਿਸਪੈਲਿਟੀਆਂ ਨੇ ਸ਼ਿਕਾਇਤ ਕੀਤੀ ਹੈ ਕਿ ਡੇਟਾ ਦਾ ਰਿਕਾਰਡ ਰੱਖਣ ਲਈ ਜ਼ਿੰਮੇਵਾਰ ਏਜੰਸੀ ਨਵੇਂ ਬਿਲਡਾਂ ਦੀ ਗਿਣਤੀ ਘੱਟ ਕਰ ਰਹੀ ਹੈ। Canada Mortgage and Housing Corporation ਦੁਆਰਾ ਇਕੱਤਰ ਕੀਤੇ ਤਾਜ਼ਾ ਅੰਕੜੇ ਪਿਛਲੇ ਸਾਲ ਦੇ ਸਮਾਨ ਸਮੇਂ ਦੇ ਮੁਕਾਬਲੇ ਦਸ ਹਜ਼ਾਰ ਜਾਂ ਇਸ ਤੋਂ ਵੱਧ ਆਬਾਦੀ ਵਾਲੇ ਓਂਟਾਰੀਓ ਸ਼ਹਿਰਾਂ ਵਿੱਚ ਮਈ ਵਿੱਚ ਉਸਾਰੀ ਅਧੀਨ ਘਰਾਂ ਵਿੱਚ ਤੇਈ ਫੀਸਦੀ ਵਾਧਾ ਦਰਸਾਉਂਦੇ ਨੇ। ਸੀ ਐਮ ਐਚ ਸੀ ਦੇ ਅਨੁਸਾਰ ਮਈ ਦੋ ਹਜ਼ਾਰ ਤੇਈ ਵਿੱਚ ਪੰਜ ਹਜ਼ਾਰ ਸੱਤ ਸੌ ਬਾਈ ਦੇ ਮੁਕਾਬਲੇ ਡਿਵੈਲਪਰਾਂ ਨੇ ਪਿਛਲੇ ਮਹੀਨੇ ਸੱਤ ਹਜ਼ਾਰ ਬਾਹਠ ਨਵੇਂ ਪ੍ਰੋਜੈਕਟਾਂ ਨੂੰ ਤੋੜਿਆ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸੂਬੇ ਵਿੱਚ ਬਣੇ ਆਮ ਸਿੰਗਲ ਪਰਿਵਾਰਕ ਘਰਾਂ ਦੇ ਮੁਕਾਬਲੇ ਬਹੁ ਰਿਹਾਇਸ਼ੀ ਇਕਾਈਆਂ ਸਨ, ਜਦਕਿ ਸਮੁੱਚੇ ਅੰਕੜੇ ਤੀਹ ਹਜ਼ਾਰ ਤਿੰਨ ਸੌ ਗਿਆਰਾਂ ਹਾਊਸਿੰਗ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੁੰਦੇ ਨੇ, ਹਜੇ ਵੀ ਦੋ ਹਜ਼ਾਰ ਤੇਈ ਦੇ ਮੁਕਾਬਲੇ ਛੇ ਫੀਸਦੀ ਘੱਟ ਹੈ। ਦੋ ਹਜ਼ਾਰ ਇਕੱਤੀ ਤੱਕ ਡੇਢ ਮਿਲੀਅਨ ਨਵੇਂ ਘਰ ਜੋੜਨ ਦੀ ਕੋਸ਼ਿਸ਼ ਕਰ ਰਹੇ ਸੂਬੇ ਲਈ ਹਾਊਸਿੰਗ ਸ਼ੁਰੂ ਹੋਣ ਦਾ ਵਾਅਦਾ ਸਵਾਗਤਯੋਗ ਖਬਰਾਂ ਦੇ ਵਜੋਂ ਆਉਂਦਾ ਹੈ। ਬਿਲਕੁਲ ਇਸ ਡੇਟਾ ਨੂੰ ਕਿਵੇਂ ਮਾਪਿਆ ਜਾਂਦਾ ਹੈ, ਹਾਲਾਂਕਿ ਵਿਵਾਦ ਦਾ ਇੱਕ ਕੇਂਦਰ ਵੀ ਬਣਿਆ ਹੋਇਆ ਹੈ। ਓਂਟਾਰੀਓ ਦੇ ਕਈ ਕਸਬਿਆਂ ਅਤੇ ਸ਼ਹਿਰਾਂ ਦਾ ਕਹਿਣਾ ਹੈ ਕਿ ਉਹ ਪ੍ਰੋਵਿੰਸ਼ੀਅਲ ਫੰਡਿੰਗ ਵਿੱਚ ਲੱਖਾਂ ਡਾਲਰਾਂ ਤੋਂ ਖੁੰਝ ਗਏ, ਕਿਉਂਕਿ ਸੀ ਐਮ ਐਚ ਸੀ ਨਵੇਂ ਹਾਊਸਿੰਗ ਸਟਾਰਟ ਨੂੰ ਸਹੀ ਢੰਗ ਨਾਲ ਗਿਣਨ ਵਿੱਚ ਅਸਫਲ ਰਿਹਾ, ਉਹਨਾਂ ਨੂੰ ਗ੍ਰਾਂਟ ਫੰਡਿੰਗ ਤੋਂ ਲੁੱਟਿਆ ਗਿਆ।
ਗੁੰਮ ਹੋਏ ਪੈਸਿਆਂ ਬਾਰੇ ਸ਼ਿਕਾਇਤਾਂ ਫੋਰਡ ਸਰਕਾਰ ਦੁਆਰਾ ਕਸਬਿਆਂ ਤੇ ਸ਼ਹਿਰਾਂ ਲਈ ਪੇਸ਼ ਕੀਤੀ ਗਈ ਬੋਨਸ ਪ੍ਰਣਾਲੀ ਨਾਲ ਸੰਬੰਧਿਤ ਨੇ, ਜੋ ਉਹਨਾਂ ਦੇ ਰਿਹਾਇਸ਼ੀ ਟੀਚਿਆਂ ਨੂੰ ਪੂਰਾ ਕਰਦੇ ਨੇ। Building Faster Fund provincial bonus pot ਦੋ ਹਜ਼ਾਰ ਤੇਈ ਵਿੱਚ ਲਾਂਚ ਕੀਤਾ ਗਿਆ ਸੀ। ਇਸ ਨੇ ਉਹਨਾਂ ਲੋਕਾਂ ਨੂੰ ਪੈਸਾ ਦਿੱਤਾ ਜਿਨ੍ਹਾਂ ਨੇ ਆਪਣੇ ਅੱਸੀ ਪ੍ਰਤੀਸ਼ਤ ਜਾਂ ਇਸ ਤੋਂ ਵੱਧ ਟੀਚਿਆਂ ਨੂੰ ਪ੍ਰਾਪਤ ਕੀਤਾ। ਹਾਊਸਿੰਗ ਸਟਾਰਟ ਲੰਬੇ ਸਮੇਂ ਦੀ ਦੇਖਭਾਲ ਦੇ ਬੈੱਡ ਅਤੇ ਸੈਕੰਡਰੀ ਯੂਨਿਟਾਂ ਦੀ ਗਿਣਤੀ ਦੁਆਰਾ ਮਾਪਿਆ ਗਿਆ, ਜਿਵੇਂ ਕਿ ਇੱਕ ਸਾਲ ਦੇ ਅੰਦਰ ਬੇਸਮੈਂਟਾਂ ਨੂੰ ਨਕਦ ਟੀਕੇ ਨਾਲ ਨਿਵਾਜਿਆ ਗਿਆ ਸੀ। ਕੁਝ ਕਸਬਿਆਂ ਅਤੇ ਸ਼ਹਿਰਾਂ ਨੂੰ ਚਿੰਤਾ ਹੈ ਕਿ ਸਿਸਟਮ ਉਸ ਤਰ੍ਹਾਂ ਕੰਮ ਨਹੀਂ ਕਰਦਾ ਜਿਵੇਂ ਕਿ ਇਸ ਨੂੰ ਕਰਨਾ ਚਾਹੀਦਾ ਹੈ। ਸੰਘੀ ਏਜੰਸੀ ਸੀ ਐਮ ਐਚ ਸੀ ਤੇ ਉਹਨਾਂ ਸਾਰੇ ਨਵੇਂ ਘਰਾਂ ਨੂੰ ਸ਼ਾਮਿਲ ਕਰਨ ਵਿੱਚ ਅਸਫਲ ਰਹਿਣ ਦਾ ਦੋਸ਼ ਲਗਾਉਂਦੇ ਹੋਏ ਜੋ ਡਿਵੈਲਪਰਾਂ ਨੇ ਬਣਾਉਣਾ ਸ਼ੁਰੂ ਕੀਤਾ ਹੈ। ਅਜੈਕਸ, ਓਂਟਾਰੀਓ ਕਈ ਨਗਰਪਾਲਿਕਾਵਾਂ ਵਿੱਚੋਂ ਇੱਕ ਸੀ ਜੋ ਸੋਚਦੀ ਸੀ ਕਿ ਉਹਨਾਂ ਨੇ ਆਪਣੇ ਟੀਚਿਆਂ ਨੂੰ ਪੂਰਾ ਕਰ ਲਿਆ ਹੈ ਅਤੇ ਫੰਡਿੰਗ ਲਈ ਲਾਈਨ ਵਿੱਚ ਸਨ, ਸਿਰਫ ਇਹ ਪਤਾ ਲਗਾਉਣ ਲਈ ਕਿ ਸੰਘੀ ਸੀ ਐਮ ਐਚ ਸੀ ਸਹਿਮਤ ਨਹੀਂ ਸੀ। ਅਜੈਕਸ ਦੇ ਮੇਅਰ ਸ਼ੌਨ ਕੋਲੀਅਰ ਨੇ ਮਈ ਕੌਂਸਲ ਦੀ ਮੀਟਿੰਗ ਦੌਰਾਨ ਕਿਹਾ, "ਮੈਨੂੰ ਸੂਬੇ ਤੋਂ ਇੱਕ ਬਹੁਤ ਵਧੀਆ ਪੱਤਰ ਮਿਲਿਆ ਜਿਸ ਵਿੱਚ ਮੈਨੂੰ ਸਲਾਹ ਦਿੱਤੀ ਗਈ ਕਿ ਅਸੀਂ ਆਪਣੇ ਟੀਚਿਆਂ ਨੂੰ ਪੂਰਾ ਨਹੀਂ ਕੀਤਾ ਅਤੇ ਸਾਨੂੰ ਸਾਡੇ ਚਾਰ million dollar B F F funding ਨਹੀਂ ਮਿਲ ਰਹੀ ਹੈ।" ਟਾਊਨ ਅਧਿਕਾਰੀਆਂ ਦਾ ਮੰਨਣਾ ਹੈ ਕਿ ਅਜੈਕਸ ਨੇ ਆਪਣੇ ਬਾਰਾਂ ਸੌ ਸੰਤਾਲੀ ਹਾਊਸਿੰਗ ਯੂਨਿਟ ਟੀਚੇ ਦਾ ਨੱਬੇ ਪ੍ਰਤੀਸ਼ਤ ਬਣਾਇਆ ਹੈ। ਸੀ ਐਮ ਐਚ ਸੀ ਦੇ ਅੰਕੜਿਆਂ ਨੇ ਹਾਲਾਂਕਿ ਕਿਹਾ ਹੈ ਕਿ ਇਸ ਨੇ ਸਿਰਫ ਚੌਂਹਠ ਪ੍ਰਤੀਸ਼ਤ ਬਣਾਇਆ ਹੈ। ਕਸਬੇ ਨੇ ਕਿਹਾ ਕਿ ਫੈਡਰਲ ਏਜੰਸੀ ਇੱਕ ਤਿੰਨ ਸੌ ਚੌਵੀ ਯੂਨਿਟ ਅਪਾਰਟਮੈਂਟ ਬਿਲਡਿੰਗ ਦੀ ਗਿਣਤੀ ਕਰਨ ਵਿੱਚ ਅਸਫਲ ਰਹੀ ਹੈ, ਜੋ ਇੱਕ ਹੋਰ ਯੂਨਿਟ ਦੇ ਨਾਲ ਇੱਕ ਬੁਨਿਆਦ ਸਾਂਝੀ ਕਰਦੀ ਹੈ ਜਿਸ ਦੀ ਗਿਣਤੀ ਕੀਤੀ ਗਈ ਸੀ। ਓਂਟਾਰੀਓ ਦੇ ਵੱਡੇ ਸਿਟੀ ਮੇਅਰਾਂ ਦੁਆਰਾ ਹਾਲ ਹੀ ਵਿੱਚ ਪਾਸ ਕੀਤੇ ਗਏ ਇੱਕ ਪ੍ਰਸਤਾਵ ਵਿੱਚ ਸੀ ਐਮ ਐਚ ਸੀ ਅਤੇ ਪ੍ਰੋਵਿੰਸ ਨੂੰ ਦੋ ਹਜ਼ਾਰ ਤੇਈ ਲਈ ਸਹੀ ਹਾਊਸਿੰਗ ਸ਼ੁਰੂਆਤੀ ਨੰਬਰਾਂ ਨੂੰ ਸਹੀ ਕਰਨ ਅਤੇ ਮੁੜ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਨਾਲ ਹੀ ਸੌਂਪੇ ਗਏ ਫੰਡਾਂ 'ਤੇ ਮੁੜ ਵਿਚਾਰ ਕਰਨ ਦੀ ਮੰਗ ਵੀ ਕੀਤੀ ਗਈ ਹੈ। ਇਸ ਨੇ ਪ੍ਰਾਂਤ ਨੂੰ ਇਹ ਵੀ ਕਿਹਾ ਹੈ ਕਿ ਉਹ ਭਵਿੱਖ ਦੇ ਬੀ ਐਫ ਐਫ ਦੇ ਪੈਸੇ ਨੂੰ ਜਾਰੀ ਕੀਤੇ ਗਏ ਪਰਮਿਟਾਂ 'ਤੇ ਆਧਾਰਿਤ ਕਰਨ, ਨਾ ਕਿ ਘਰਾਂ ਦੀ ਗਿਣਤੀ 'ਤੇ ਵਿਚਾਰ ਕਰਨ। ਕਲਰਿੰਗਟਨ, ਓਂਟਾਰੀਓ ਇੱਕ ਹੋਰ ਸ਼ਹਿਰ ਸੀ ਜਿਸ ਨੂੰ ਭਰੋਸਾ ਸੀ ਕਿ ਉਸਨੇ ਆਪਣੇ ਰਿਹਾਇਸ਼ੀ ਟੀਚਿਆਂ ਨੂੰ ਪੂਰਾ ਕਰ ਲਿਆ ਹੈ। ਇਸ ਨੇ ਆਸ਼ਾਵਾਦੀ ਹੋਣ ਦੇ ਬਾਵਜੂਦ, ਇਸ ਨੂੰ ਹਾਊਸਿੰਗ ਮੰਤਰੀ ਪੌਲ ਕੈਲੰਦਰਾ ਦਾ ਇੱਕ ਪੱਤਰ ਵੀ ਮਿਲਿਆ ਜਿਸ ਵਿੱਚ ਕਿਹਾ ਗਿਆ ਹੈ ਕਿ ਇਹ ਅਸਫਲ ਰਹੇ ਨੇ। ਮੇਅਰ ਐਡਰੀਆਨ ਫੋਸਟਰ ਨੇ ਮੀਡੀਆ ਨੂੰ ਦੱਸਿਆ ਹੈ ਕਿ ਸੀ ਐਮ ਐਚ ਸੀ ਦੇ ਟਰੈਕਿੰਗ ਅਤੇ ਤਸਦੀਕ ਦੇ ਤਰੀਕਿਆਂ ਕਾਰਨ ਘੱਟ ਗਿਣਤੀ ਹੋਈ। ਕਲਰਿੰਗਟਨ ਦੇ ਕਸਬੇ ਨੇ ਕਿਹਾ ਹੈ ਕਿ ਉਹ ਬਿਲਡਿੰਗ ਫਾਸਟਰ ਫੰਡ ਦੇ ਚਾਰ ਮਿਲੀਅਨ ਡਾਲਰ ਪੈਸੇ ਤੋਂ ਖੁੰਝ ਗਏ ਨੇ, ਜੋ ਇਸ ਦੇ ਸਾਲਾਨਾ ਸਤੱਤਰ ਮਿਲੀਅਨ ਡਾਲਰ ਬਜਟ ਦੇ ਲਗਭਗ ਪੰਜ ਪ੍ਰਤੀਸ਼ਤ ਨੂੰ ਦਰਸਾਉਂਦਾ ਹੈ। ਫੈਡਰਲ ਏਜੰਸੀ ਦੇ ਬੁਲਾਰੇ ਨੇ ਕਿਹਾ ਕਿ ਅਸੀਂ ਨਗਰਪਾਲਿਕਾਵਾਂ ਨਾਲ ਗੱਲਬਾਤ 'ਤੇ ਟਿੱਪਣੀ ਕਰਨ ਦੇ ਯੋਗ ਨਹੀਂ ਹਾਂ, ਪਰ ਅਸੀਂ ਕਲਰਿੰਗਟਨ ਨੂੰ ਸਿੱਧੇ ਸੀ ਐਮ ਐਚ ਸੀ ਤੱਕ ਪਹੁੰਚਣ ਲਈ ਉਤਸ਼ਾਹਿਤ ਕਰਾਂਗੇ। ਕਸਬੇ ਨੇ ਉਹਨਾਂ ਯੂਨਿਟਾਂ 'ਤੇ ਕਈ ਨਿਰੀਖਣ ਪੂਰੇ ਕੀਤੇ ਸਨ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਸੀ, ਜਿਸ ਵਿੱਚ ਪ੍ਰੋਜੈਕਟ ਵਿੱਚ ਜਾਣ ਵਾਲੇ ਕੇਸਾਂ ਦੀ ਜਾਂਚ ਵੀ ਸ਼ਾਮਿਲ ਹੈ।
ਕੈਂਬਰਿਜ ਟਾਊਨ ਵਿੱਚ ਇਸ ਗੱਲੋਂ ਵੀ ਚਿੰਤਾ ਹੈ ਕਿ ਇਸ ਦੀ ਗਿਣਤੀ ਘੱਟ ਸੀ ਅਤੇ ਸੰਭਾਵੀ ਫੰਡਾਂ ਤੋਂ ਖੁੰਝ ਗਿਆ ਸੀ। ਕੈਂਬਰਿਜ ਦੇ ਡਿਪਟੀ ਸਿਟੀ ਮੈਨੇਜਰ ਹਾਰਡੀ ਬ੍ਰੋਮਬਰਗ ਨੇ ਕਿਹਾ ਹੈ ਕਿ ਉਹਨਾਂ ਦਾ ਸ਼ਹਿਰ ਇਸ ਮੁੱਦੇ ਤੇ ਸੂਬੇ ਨਾਲ ਗੱਲਬਾਤ ਕਰ ਰਿਹਾ ਹੈ। ਹਾਊਸਿੰਗ ਮੰਤਰੀ ਕੈਲੰਦਰਾ ਨੇ ਹਾਲ ਹੀ ਵਿੱਚ ਮੰਨਿਆ ਹੈ ਕਿ ਉਹ ਸੀ ਐਮ ਐਚ ਸੀ ਦੇ ਡਾਟਾ ਨੂੰ ਕਿਵੇਂ ਮਾਪਦਾ ਹੈ, ਇਸ ਬਾਰੇ ਮੁੱਦਿਆਂ ਤੋਂ ਜਾਣੂ ਸੀ। ਇੱਕ ਵਿਧਾਨਕ ਕਮੇਟੀ ਵਿੱਚ ਬੋਲਦਿਆਂ ਉਸਨੇ ਕਿਹਾ ਕਿ ਪ੍ਰੋਵਿੰਸ ਨੂੰ ਰਿਹਾਇਸ਼ ਅਤੇ ਕਿਫਾਇਤੀ ਰਿਹਾਇਸ਼ ਨਾਲ ਸੰਬੰਧਿਤ ਡਾਟਾ ਇਕੱਠਾ ਕਰਨ ਦਾ ਇੱਕ ਬਿਹਤਰ ਕੰਮ ਕਰਨਾ ਹੈ। ਕੁਈਨਜ਼ ਪਾਰਕ ਤੋਂ ਸੁਣਨ ਦੇ ਵਾਅਦੇ ਦੇ ਬਾਵਜੂਦ ਉਹਨਾਂ ਨਗਰਪਾਲਿਕਾਵਾਂ ਵਿੱਚ ਨਿਰਾਸ਼ਾ ਬਣੀ ਹੋਈ ਹੈ ਜੋ ਪੈਸੇ ਦੇ ਇੱਕ ਹਿੱਸੇ ਤੋਂ ਖੁੰਝ ਗਈਆਂ ਨੇ, ਜਿਨ੍ਹਾਂ ਨੂੰ ਭਰੋਸਾ ਹੈ ਕਿ ਉਹ ਦੁਬਾਰਾ ਇਸ ਨੂੰ ਪ੍ਰਾਪਤ ਕਰ ਲੈਣਗੀਆਂ। ਅੱਜ ਦੇ Canada ਨਿਊਜ਼ ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਆਉਣ ਵਾਲੇ ਸਕੂਲੀ ਸਾਲ ਦੇ ਵਿੱਚ ਲਾਗੂ ਕੀਤੀਆਂ ਜਾਣਗੀਆਂ ਨਵੀਆਂ ਤਬਦੀਲੀਆਂ, ਹੈੱਡਫੋਨ, ਸਮਾਰਟਫੋਨ ਅਤੇ ਟੈਬਲੇਟ ਦੀ ਵਰਤੋਂ ਤੇ ਲਗਾਈ ਜਾਵੇਗੀ ਪਾਬੰਦੀ। ਬਿਨਾਂ ਦਸਤਾਵੇਜ਼ਾਂ ਤੋਂ Canada ਰਹਿ ਰਹੇ ਲੋਕਾਂ ਲਈ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਬਿਆਨ, ਕਿਹਾ ਲੋਕਾਂ ਤੇ ਲਿਬਰਲਸ ਦੀ ਰਾਏ ਨਹੀਂ ਹੈ ਇੱਕ। ਮੌਸਮ ਵਿਭਾਗ ਨੇ ਓਨਟਾਰੀਓ ਦੇ ਜ਼ਿਆਦਾਤਰ ਹਿੱਸਿਆਂ ਲਈ ਚੇਤਾਵਨੀ ਕੀਤੀ ਜਾਰੀ, ਇਸ ਹਫ਼ਤੇ ਤਾਪਮਾਨ ਪੰਤਾਲੀ ਡਿਗਰੀ ਤੱਕ ਵਧਣ ਦੀ ਸੰਭਾਵਨਾ। ਚੋਣਾਂ ਤੋਂ ਪਹਿਲਾਂ ਸਰਗਰਮ ਹੋਇਆ ਅਮਰੀਕਾ ਦਾ ਬਾਈਡਨ ਪ੍ਰਸ਼ਾਸਨ, ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਤੇ ਦੇਸ਼ ਨਿਕਾਲੇ ਸੰਬੰਧੀ ਲਿਆ ਵੱਡਾ ਫੈਸਲਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।